ਅੱਜ ਸਰਬ ਭਾਰਤੀ ਸੇਵਾ ਸੰਮਤੀ ਧੂਰੀ ਵੱਲੋਂ ਰਾਸ਼ਨ ਦਾ ਟਰੱਕ ਨੈਣਾ ਮਾਤਾ ਨੈਣਾ ਦੇਵੀ ਦੇ ਜਾ ਰਿਹਾ ਹੈ ਬਵੰਜਾਵਾਂ।
ਮੈਂ ਸੇਵਾ ਸਰਬ ਭਾਰਤੀਯ ਸੇਵਾ ਸੰਮਤੀ ਦਾ ਬਵੰਜਵੇਂ ਭੰਡਾਰੇ ਤੇ ਟਰੱਕ ਰਵਾਨਾ ਕਰਨ ਲਈ ਮੈਨੂੰ ਬੁਲਾਉਣ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਧੰਨ ਮਾਤਾ ਸ਼ੇਰਾਂ ਵਾਲੀਏ। ਕਰ ਸਾਡੇ ਵੀ ਤੂੰ ਪਾਰੇ ਉਤਾਰੇ, ਕਰ ਸਾਡੇ ਵੀ ਤੂੰ ਪਾਰੇ ਉਤਾਰੇ, ਨੀ ਧੰਨ ਮਾਤਾ ਸ਼ੇਰਾਂ ਵਾਲੀਏ। ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਧੰਨ ਮਾਤਾ ਸ਼ੇਰਾਂ ਵਾਲੀਏ। ਸੋਣ ਦੇ ਮਹੀਨੇ ਮਾਤਾ ਤੇਰੇ ਦਰ ਆਵਾਂ ਮੈਂ, ਮੰਗੀਆਂ ਮੁਰਾਦਾਂ ਤੇਰੇ ਚਰਨਾਂ ਚੋਂ ਪਾਵਾਂ ਮੈਂ। ਸੋਣ ਦੇ ਮਹੀਨੇ ਮਾਤਾ ਤੇਰੇ ਦਰ ਆਵਾਂ ਮੈਂ, ਮੰਗੀਆਂ ਮੁਰਾਦਾਂ ਤੇਰੇ ਚਰਨਾਂ ਚੋਂ ਪਾਵਾਂ ਮੈਂ। ਤੇਰੀ ਕਿਰਪਾ ਤੋਂ ਸਦਾ ਬਲਿਹਾਰੇ, ਕਿਰਪਾ ਤੋਂ ਸਦਾ ਬਲਿਹਾਰੇ, ਨੀ ਧੰਨ ਮਾਤਾ ਸ਼ੇਰਾਂ ਵਾਲੀਏ। ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਧੰਨ ਮਾਤਾ ਸ਼ੇਰਾਂ ਵਾਲੀਏ। ਖੰਨੇ ਵਾਲਾ ਪੰਮਾ ਤੇਰਾ ਆਸਰਾ ਮਚਾਉਂਦਾ ਏ, ਹਰ ਵੇਲੇ ਨਾਮ ਤਾਈਓ ਤੇਰਾ ਹੀ ਤੇ ਆਉਂਦਾ ਏ। ਖੰਨੇ ਵਾਲਾ ਪੰਮਾ ਤੇਰਾ ਆਸਰਾ ਮਚਾਉਂਦਾ ਏ, ਹਰ ਵੇਲੇ ਨਾਮ ਤਾਈਓ ਤੇਰਾ ਹੀ ਤੇ ਆਉਂਦਾ ਏ। ਜੈ ਜੈ ਬੋਲਦੇ ਨੇ ਭਗਤ ਪਿਆਰੇ, ਬੋਲਦੇ ਨੇ ਭਗਤ ਪਿਆਰੇ, ਧੰਨ ਮਾਤਾ ਸ਼ੇਰਾਂ ਵਾਲੀਏ। ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਤੇਰੇ ਮੰਦਿਰਾਂ ਤੇ ਬੋਲਦੇ ਜੈਕਾਰੇ, ਧੰਨ ਮਾਤਾ ਸ਼ੇਰਾਂ ਵਾਲੀਏ।
ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਪਿਆਰ ਚੰਦ ਸੰਖਿਆਨ, ਜਨਰਲ ਸੈਕਟਰੀ, ਸਰਬ ਭਾਰਤੀਯ ਸੇਵਾ ਸੰਮਤੀ ਧੂਰੀ।
ਤੇ ਪ੍ਰਧਾਨ ਜੀ, ਅੱਜ ਮਾਤਾ ਦੇ ਦਰਬਾਰ ਤੇ ਅ, ਭੰਡਾਰਾ ਭੇਜ ਰਹੇ ਹੋ, ਕੀ ਕਹੋਗੇ ਇਸ ਮੌਕੇ ਤੇ?
ਅੱਜ ਅਸੀਂ ਜਿਹੜਾ ਹੈ ਇੱਕ ਰਾਸ਼ਨ ਦਾ ਟਰੱਕ ਮਾਤਾ ਨੈਣਾ ਦੇਵੀ ਵਿਖੇ ਜਿਹੜਾ ਸ੍ਰੀ ਦੁਰਗਾ ਸਥਲ ਪੰਜਾਬ ਵੱਲੋਂ ਬਵੰਜਵਾਂ ਵਾਰਸ਼ਿਕ ਭੰਡਾਰਾ ਲੱਗ ਰਿਹਾ ਸਾਵਣ ਦੇ ਨਵਰਾਤਿਆਂ ਦੇ ਵਿੱਚ, ਹਰੇਕ ਸਾਲ ਅਸੀਂ ਲਗਾਉਂਦੇ ਹਾਂ ਅਤੇ ਇਸ ਵਾਰ ਬਵੰਜਵਾਂ ਭੰਡਾਰਾ ਲੱਗ ਰਿਹਾ। ਸਾਡੇ ਮਤਲਬ ਸਾਰੇ ਆਮ ਯਾਤਰੀਆਂ ਦੀ ਸੁਵਿਧਾ ਵਾਸਤੇ ਭੰਡਾਰਾ ਲਗਾਵਾਂਗੇ ਅਤੇ ਉੱਥੇ ਜਿਹੜਾ ਹੈ ਅਸੀਂ ਦੁਰਗਾ ਸਥਲ ਨਾਲ ਮਿਲ ਕੇ ਜਿਹੜੇ ਸਾਡੇ ਵਲੰਟੀਅਰ ਨੇ, ਉਹ ਭੀੜ ਨੂੰ ਕੰਟਰੋਲ ਕਰਨ ਵਾਸਤੇ ਵਰਦੀ ਪਾ ਕੇ ਪੁਲਿਸ ਦੇ ਨਾਲ, ਪ੍ਰਸ਼ਾਸਨ ਨਾਲ ਸਹਿਯੋਗ ਕਰਨਗੇ ਅਤੇ ਨਾਲ ਹੀ ਮੈਡੀਕਲ ਕੈਂਪ ਸਾਡਾ ਉੱਥੇ ਜਿਹੜਾ ਲੱਗਣਾ, ਉਹਦੇ ਵਿੱਚ ਸਰਬ ਭਾਰਤੀਯ ਸੇਵਾ ਸੰਮਤੀ ਆਪਣਾ ਉਚੇਚਾ ਯੋਗਦਾਨ ਪਾ ਕੇ ਉੱਥੇ ਜਿਹੜਾ ਹੈ ਮਤਲਬ ਆਪਣਾ ਯੋਗਦਾਨ ਪਾਵਾਂਗੇ ਅਤੇ ਲੋ ਆਮ ਯਾਤਰੀਆਂ ਦੀ ਅਸੀਂ ਉੱਥੇ ਸੇਵਾ ਕਰਾਂਗੇ। ਅਤੇ ਅਸੀਂ ਇਹ ਚਾਹਾਂਗੇ ਵੀ ਅਸੀਂ ਵੱਧ ਤੋਂ ਵੱਧ ਉੱਥੇ ਲੋਕ ਮਾਤਾ ਦੇ ਚਰਨਾਂ ਦੇ ਵਿੱਚ ਜਾਂ ਉਸੇ ਦਰਬਾਰ ਦੇ ਵਿੱਚ ਆਸਥਾ ਰੱਖ ਕੇ, ਉਹਦੇ ਚਰਨਾਂ 'ਚ ਵਿਸ਼ਵਾਸ ਰੱਖਦੇ ਹੋਏ ਉੱਥੇ ਆ ਕੇ ਮੱਥਾ ਟੇਕੇ ਅਤੇ ਸਾਨੂੰ ਆਪਣੀ ਸੇਵਾ ਦਾ ਮੌਕਾ ਦਿਓ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕੀ ਨਾਮ ਹੈ ਜੀ?
ਸੁਖਵਿੰਦਰ ਸ਼ਰਮਾ ਕਾਹਨਲਾ, ਜਨਰਲ ਕੈਪਟਨ, ਸਰਬ ਭਾਰਤੀ ਸੇਵਾ ਸੰਮਤੀ ਧੂਰੀ।
ਅੱਜ ਮਾਤਾ ਜੀ ਦੇ ਭੰਡਾਰਾ ਜਾ ਰਿਹਾ, ਕੀ ਕਹੋਗੇ ਇਸ ਮੌਕੇ ਤੇ?
ਅੱਜ ਸਰਬ ਭਾਰਤੀ ਸੇਵਾ ਸੰਮਤੀ ਧੂਰੀ ਵੱਲੋਂ ਰਾਸ਼ਨ ਦਾ ਟਰੱਕ ਨੈਣਾ ਮਾਤਾ ਨੈਣਾ ਦੇਵੀ ਦੇ ਜਾ ਰਿਹਾ। ਬਵੰਜਾਵਾਂ ਸਾਡਾ ਲੰਗਰ ਲਾਉਣ ਜਾ ਰਹੇ ਹਾਂ ਅਸੀਂ ਦੁਰਗਾ ਸੇਵਾ ਦਲ ਪੰਜਾਬ ਵੱਲੋਂ। ਉੱਥੇ ਨੈਣਾ ਦੇਵੀ ਮਾਤਾ ਦੇ ਲੰਗਰ ਵੀ ਲਾ ਰਹੇ ਹਾਂ ਅਤੇ ਨਾਲ ਦੇ ਨਾਲ ਜਿਹੜੀ ਭੀੜ ਹੋ ਰਹੀ ਹੈ, ਉੱਥੇ ਇਕੱਠ ਹੋ ਰਿਹਾ, ਉਹਨੂੰ ਕੰਟਰੋਲ ਕਰਨ ਵਾਸਤੇ ਸਾਡੇ ਤਿੰਨ ਚਾਰ ਸੌ ਵਲੰਟੀਅਰ ਹੁੰਦਾ। ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਰਲ ਕੇ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ ਅਤੇ ਜਿਹੜੇ ਦਰਸ਼ਨ ਕਰਨ ਆਉਂਦੇ ਨੇ ਯਾਤਰੀ, ਉਹਨਾਂ ਨੂੰ ਪੂਰੇ ਵਧੀਆ ਤਰੀਕੇ ਨਾਲ ਸਾਡੇ ਵਲੰਟੀਅਰ ਉਹਨਾਂ ਦੀ ਸਹਾਇਤਾ ਕਰਕੇ ਉਹਨਾਂ ਦੀ ਮ ਮਦਦ ਕਰਦੇ ਨੇ, ਮੱਥਾ ਟਿਕਾਉਣ 'ਚ, ਦਰਸ਼ਨ ਕਰਾਉਣ 'ਚ ਪੂਰੀ ਮਦਦ ਕਰਦੇ ਨੇ। ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ, ਸਾਡੇ ਵਲੰਟੀਅਰ ਉਹਨਾਂ ਨੂੰ ਮੁਹੱਈਆ ਕਰਾਉਂਦੇ ਨੇ।
ਅੱਜ ਮਾਤਾ ਜੀ ਦਾ ਭੰਡਾਰੇ ਦਾ ਟਰੱਕ ਜਾ ਰਿਹਾ ਜੀ, ਕੀ ਕਹੋਗੇ ਜੀ? ਮੁੱਖ ਮਹਿਮਾਨ ਤੌਰ ਪਹੁੰਚੇ ਹੋ ਜੀ।
ਮੈਂ ਸੇਵਾ ਸਰਬ ਭਾਰਤੀਯ ਸੇਵਾ ਸੰਮਤੀ ਦਾ ਬਵੰਜਵੇਂ ਭੰਡਾਰੇ ਤੇ ਟਰੱਕ ਰਵਾਨਾ ਕਰਨ ਲਈ ਮੈਨੂੰ ਬੁਲਾਉਣ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਮੈਨੂੰ ਪਹਿਲਾਂ ਵੀ ਬਹੁਤ ਵਾਰੀ ਮੌਕਾ ਦੇ ਚੁੱਕੇ ਨੇ। ਮੈਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰ ਸਕਾਂ, ਉਨਾ ਹੀ ਥੋੜ੍ਹਾ। ਮਹਾਮਾਈ ਇਹਨਾਂ ਸਭ 'ਤੇ ਆਪਣਾ ਕਿਰਪਾ ਬਣਾਈ ਰੱਖੇ, ਇਹਨਾਂ ਨੂੰ ਆਸ਼ੀਰਵਾਦ ਦੇਈ ਰੱਖੇ। ਇਹ ਇੱਕ ਬਹੁਤ ਵੱਡਾ ਉਪਰਾਲਾ ਇਹ ਇਹ ਜਿਹੜਾ ਇਹ ਇਸ ਟਾਈਪ ਦੇ ਜਿਹੜੀ ਲੋਕ ਨੇ, ਇਸ ਟਾਈਪ ਦੀ ਜਿਹੜੀ ਸੰਸਥਾ ਉਹ ਕਰ ਸਕਦੇ ਨੇ, ਆਮ ਬੰਦੇ ਦੇ ਵੱਸ ਦਾ ਹੈ ਨਹੀਂ ਇਹ ਕੰਮ। ਇਹ ਬਹੁਤ ਸ਼ਰਧਾ ਨਾਲ, ਬੜੇ ਵਿਸ਼ਵਾਸ ਨਾਲ, ਇਹ ਇਕੱਲਾ ਇਹੀ ਨਹੀਂ, ਬਹੁਤ ਜ਼ਿਆਦਾ ਚੈਰੀਟੇਬਲ ਸੰਸਥਾ ਚਲਾਉਂਦੇ ਨੇ, ਬਹੁਤ ਜ਼ਿਆਦਾ ਨੇਕੀ ਦੇ ਕੰਮ ਕਰਦੇ ਨੇ, ਸ਼ਹਿਰ ਨੂੰ ਸ- ਸਮਾਜ ਭਲਾਈ ਦੇ ਕੰਮ ਕਰਦੇ ਨੇ। ਅਤੇ ਮੈਂ ਮਹਾਮਾਈ ਨੂੰ ਬੇਨਤੀ ਕਰਦਾ ਕਿ ਇਹਨਾਂ ਸਭ ਦੇ ਅਧੂਰੇ ਕੰਮ ਪੂਰੇ ਕਰਨ, ਉਹਨਾਂ ਨੂੰ ਆਸ਼ੀਰਵਾਦ ਦੇਣ। ਬਹੁਤ ਬਹੁਤ ਸ਼ੁਕਰੀਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਮੌਕੇ ਤੇ ਜੀ?
ਲੋਕਾਂ ਨੂੰ ਬਸ ਇਹ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਮਾਤਾ ਨੈਣਾ ਦੇਵੀ ਤੇ ਵਿਸ਼ਵਾਸ ਬਣਾਈ ਰੱਖਣ, ਇਹਨਾਂ ਨੂੰ ਵੀ ਆਸ਼ੀਰਵਾਦ ਦੇਈ ਰੱਖਣ ਤਾਂ ਕਿ ਇਹ ਫਰਦਰ ਇਸ ਟਾਈਪ ਦੇ ਕੰਮ ਕਰਦੇ ਰਹੇ। Thank you.